ਹਵਾ ਵਿੱਚ ਵਿਆਹ ਦੀ ਸ਼ਹਿਨਾਈ ਦੀ ਮਿੱਠੀ ਝਣਕਾਰ ਗੂੰਜ ਰਹੀ ਸੀ। ਸਜੀ-ਧਜੀ ਹਵੇਲੀ ਵਿੱਚ ਮਹਿਮਾਨਾਂ ਦੀ ਭੀੜ ਸੀ। ਰਿਸ਼ਤੇਦਾਰ, ਦੋਸਤ, ਸਾਰਿਆਂ ਦੀਆਂ ਨਜ਼ਰਾਂ ਇੱਕ ਦਿਲਕਸ਼ ਜੋੜੇ 'ਤੇ ਟਿਕੀਆਂ ਹੋਈਆਂ ਸਨ, ਕਿਰਨ ਅਤੇ ਮਨਪ੍ਰੀਤ। ਦੋਵਾਂ ਨੇ ਹਾਲ ਹੀ ਵਿੱਚ ਵਿਆਹ ਕੀਤਾ ਸੀ। ਸੱਤ ਫੇਰੇ ਲੈ ਕੇ ਉਹ ਇੱਕ ਦੂਜੇ ਦੇ ਜੀਵਨ ਦੇ ਸਾਥੀ ਬਣ ਗਏ ਸਨ। ਪਰ ਇਹ ਜੋੜਾ ਸਿਰਫ਼ ਲੋਕਾਂ ਦੀਆਂ ਅੱਖਾਂ ਲਈ ਨਹੀਂ ਸੀ। ਅਸਲ ਹਕੀਕਤ ਇੰਨੀ ਕਾਲੀ ਸੀ ਕਿ ਕਿਸੇ ਨੇ ਸੋਚਿਆ ਵੀ ਨਹੀਂ ਸੀ। ਮਨਪ੍ਰੀਤ, ਇੱਕ ਸਧਾਰਨ ਪਰ ਸੋਹਣਾ ਮੁੰਡਾ, ਕਿਰਨ ਨੂੰ ਆਪਣੀ ਜਾਨ ਬਣਾਇਆ ਸੀ। ਉਹ ਦਿਨ-ਰਾਤ ਮਿਹਨਤ ਕਰਦਾ ਸੀ ਉਹਦੀ ਹਰ ਖੁਸ਼ੀ ਦੇ ਲਈ। ਪਰ ਕਿਰਨ ਦੇ ਦਿਲ ਵਿੱਚ ਇਸ਼ਕ ਕਿਸੇ ਹੋਰ ਦੇ ਲਈ ਧੜਕਦਾ ਸੀ, ਉਸ ਦਾ ਯਾਰ ਰਾਜੀਵ। ਇੱਕ ਪੈਸੇ ਵਾਲਾ ਤੇ ਸ਼ਾਤਿਰ ਦਿਮਾਗ ਵਾਲਾ ਵਿਅਕਤੀ ਕਿਰਨ ਦੀ ਜ਼ਿੰਦਗੀ ਦਾ ਅਸਲ ਮਾਲਕ ਸੀ। ਕਿਰਨ ਨੇ ਇਹ ਵਿਆਹ ਮਨਪ੍ਰੀਤ ਨਾਲ ਸਿਰਫ਼ ਆਪਣੇ ਮਾਪਿਆਂ ਦੇ ਜ਼ੋਰ 'ਤੇ ਕੀਤਾ ਸੀ। ਉਸ ਦਾ ਦਿਲ ਤਾਂ ਪਹਿਲਾਂ ਹੀ ਰਾਜੀਵ ਦੀ ਗਲੀਆਂ ਦੇ ਵਿੱਚ ਵਿਖੇਲ ਹੋ ਚੁੱਕਿਆ ਸੀ। ਰਾਜੀਵ ਨੇ ਕਿਰਨ ਨੂੰ ਇੱਕ ਪਲਾਨ ਬਣਾਉਣ ਦੇ ਲਈ ਮਨਾਇਆ। ਉਹ ਦੋਵੇਂ ਆਪਣੇ ਪਤੀ ਮਨਪ੍ਰੀਤ ਦੀ ਅਣਹੋਣੀ ਦੀ ਉਡੀਕ ਕਰਦੇ ਰਹੇ। ਪਰ ਕਿਸਮਤ ਨੇ ਇੱਕ ਹੋਰ ਰਾਹ ਲਿਆ। ਇੱਕ ਰਾਤ ਮਨਪ੍ਰੀਤ ਸ਼ਹਿਰ ਤੋਂ ਬਾਹਰ ਕੰਮ ਦੇ ਸਿਲਸਿਲੇ ਵਿੱਚ ਗਿਆ ਹੋਇਆ ਸੀ। ਉਸ ਦਿਨ ਰਾਜੀਵ ਨੇ ਕਿਰਨ ਨੂੰ ਕਿਹਾ, "ਹੁਣ ਸਮਾਂ ਆ ਗਿਆ ਹੈ, ਆਉਣ ਵਾਲੇ ਦਿਨਾਂ ਵਿੱਚ ਤੁਸੀਂ ਮੇਰੀ ਬਣਨ ਵਾਲੇ ਹੋ।" ਕਿਰਨ ਨੇ ਉਸੇ ਰਾਤ ਆਪਣੇ ਪਤੀ ਦੇ ਘਰ ਤੋਂ ਨਿਕਲਣ ਦੀ ਯੋਜਨਾ ਬਣਾਈ। ਦੂਜੇ ਦਿਨ ਰਾਜੀਵ ਨੇ ਇੱਕ ਗੁਪਤ ਥਾਂ 'ਤੇ ਪੰਡਤ ਨੂੰ ਸੱਦਿਆ। ਸਾਫ਼ ਕਿਹਾ ਗਿਆ ਕਿ ਇੱਕ ਇਹ ਨਿੱਜੀ ਵਿਆਹ ਹੈ। ਇੱਥੇ ਨਾ ਕੋਈ ਮਾਪੇ ਸਨ, ਨਾ ਰਿਸ਼ਤੇਦਾਰ। ਸਿਰਫ਼ ਕਿਰਨ, ਰਾਜੀਵ ਅਤੇ ਉਹ ਪੰਡਤ। ਰਾਤ ਦੇ ਹਨੇਰੇ ਵਿੱਚ ਗਵਾਹ ਬਣੇ ਸਿਰਫ਼ ਚੰਦਰੀ ਅਤੇ ਚਮਕਦੇ ਤਾਰੇ। ਉਹਨਾਂ ਨੇ ਸੱਤ ਫੇਰੇ ਲਏ। ਰਾਜੀਵ ਕਿਰਨ ਨੂੰ ਮੰਗਲ ਸੂਤਰ ਪਹਿਨਾਇਆ ਅਤੇ ਕਿਹਾ, "ਹੁਣ ਤੂੰ ਸਿਰਫ਼ ਮੇਰੀ ਹੈਂ।" ਪਰ ਜਿਸ ਰਾਜੀਵ ਨੇ ਕਿਰਨ ਨੂੰ ਵਿਆਹਿਆ ਸੀ, ਉਸ ਦਾ ਮਨ ਕਦੇ ਵੀ ਇੱਕ ਔਰਤ 'ਤੇ ਨਹੀਂ ਰੁਕਿਆ। ਸੱਤ ਫੇਰੇ ਲੈਣ ਤੋਂ ਬਾਅਦ ਕੁਝ ਦਿਨ ਬਾਅਦ ਰਾਜੀਵ ਨੇ ਕਿਰਨ ਤੋਂ ਦੂਰ ਹੋਣਾ ਸ਼ੁਰੂ ਕਰ ਦਿੱਤਾ। ਕਿਰਨ ਨੇ ਰਾਜੀਵ ਨੂੰ ਫੋਨ ਕੀਤਾ, "ਤੂੰ ਕਿੱਥੇ ਰਹਿਣਾ ਹੁਣ? ਮੈਂ ਤਾਂ ਤੇਰੇ ਲਈ ਸਭ ਕੁਝ ਛੱਡ ਦਿੱਤਾ।" ਰਾਜੀਵ ਨੇ ਹੰਕਾਰ ਨਾਲ ਕਿਹਾ, "ਕਿਰਨ, ਜਦ ਤੱਕ ਤੂੰ ਨਵੀਂ ਸੀ, ਚੰਗੀ ਸੀ। ਹੁਣ ਮੇਰੀ ਜ਼ਿੰਦਗੀ ਵਿੱਚ ਕੋਈ ਹੋਰ ਆ ਗਿਆ ਹੈ।" ਕਿਰਨ ਦੀਆਂ ਅੱਖਾਂ ਦੇ ਸਾਹਮਣੇ ਉਸ ਦੀ ਸਾਰੀ ਦੁਨੀਆ ਟੁੱਟ ਗਈ। ਮਨਪ੍ਰੀਤ, ਜਿਸ ਨੇ ਕਦੇ ਧੋਖਾ ਨਹੀਂ ਦਿੱਤਾ ਸੀ, ਉਹਨੂੰ ਕਦੇ ਮੁੱਲ ਨਹੀਂ ਪਾਇਆ ਗਿਆ। ਰਾਜੀਵ, ਜਿਸ ਲਈ ਉਸਨੇ ਸਭ ਕੁਝ ਗਵਾ ਦਿੱਤਾ ਸੀ, ਉਹ ਛੱਡ ਗਿਆ। ਕਿਰਨ ਹੁਣ ਇਕੱਲੀ ਸੀ। ਉਸ ਦੇ ਸੱਤ ਫੇਰੇ ਜੋ ਉਸ ਨੇ ਆਪਣੇ ਪਤੀ ਦੇ ਬਾਹਰ ਲਏ ਸਨ, ਉਹਨਾਂ ਦੀ ਕੋਈ ਹੁਣ ਇੱਜ਼ਤ ਰਹੀ, ਨਾ ਉਸ ਦੀ ਕੋਈ ਵੈਲਿਊ ਰਹੀ। ਅਖੀਰ ਕਿਰਨ ਨੇ ਇੱਕ ਹਸਪਤਾਲ ਦੇ ਕੋਨੇ ਵਿੱਚ ਬੈਠੀ ਸੀ। ਮਨਪ੍ਰੀਤ ਉੱਥੇ ਸੇਵਾ ਕਰਨ ਦੇ ਲਈ ਆਇਆ। ਉਸ ਨੇ ਕਿਹਾ, "ਮੈਨੂੰ ਮਾਫ਼ ਕਰ ਦੇਣਾ।" ਕਿਰਨ ਨੇ ਕਿਹਾ। ਮਨਪ੍ਰੀਤ ਨੇ ਉਸ ਦੇ ਮੱਥੇ ਉੱਪਰ ਹੱਥ ਰੱਖਿਆ, "ਮਾਫ਼ ਕਰਨਾ ਤੇ ਮਿਹਰ ਕਰਨਾ, ਇਹ ਮੇਰਾ ਕੰਮ ਨਹੀਂ, ਇਹ ਰੱਬ ਦੇ ਕੋਲ ਜਾ।" ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਧੋਖੇ ਦੀ ਬੁਨਿਆਦ 'ਤੇ ਬਣੀ ਹੋਈ ਕੋਈ ਵੀ ਜ਼ਿੰਦਗੀ ਜੋ ਲੰਬੇ ਸਮੇਂ ਤੱਕ ਨਹੀਂ ਚੱਲ ਸਕਦੀ। ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ।